ਸਤਨਾਮ ਸ਼੍ਰੀ ਵਾਹਿਗੁਰੂ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦਾ ਪਾਵਨ ਸ਼ਲੋਕ ਦੇ ਨਾਲ ਆਪਾਂ ਸਾਰੇ ਹੀ ਰਸਨਾ ਪਵਿੱਤਰ ਕਰੀਏ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਧੰਨ ਧੰਨ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੀ ਅਪਾਰ ਕਿਰਪਾ ਹੋਈ ਕਿ ਅੱਜ ਦਾ ਦਿਨ ਚੜ੍ਹਿਆ, ਐਤਵਾਰ ਦਾ ਦਿਨ 15 ਜੂਨ 2025 ਵਿੱਚ ਆਪ ਪ੍ਰਵੇਸ਼ ਕਰ ਗਏ ਹਾਂ। ਸੋ ਇਸ ਦੇ ਨਾਲ ਹੀ ਸਾਰਿਆਂ ਨੂੰ ਹੀ ਅੱਜ ਦੇ ਦਿਨ ਨੇ ਜੋ ਕਿ ਇਸ ਤਰ੍ਹਾਂ ਆਪ ਜਾਣਦੇ ਕਿ ਅੱਜ ਸੰਗਰਾਂਦ ਦਾ ਦਿਹਾੜਾ ਹੈ ਔਰ ਨਾਲ ਹੀ ਆਪਣੇ ਸਮਾਜ ਦਾ ਜੋ ਆਦਿ ਧਰਮ ਦਾ ਦਿਨ ਆਪਾਂ ਸਾਰੇ ਮਨਾਉਣੇ ਜਾ ਰਹੇ ਹਾਂ ਤੇ ਨਾਲ ਦੀ ਨਾਲ ਅੱਜ ਗੁਰੂ ਮਹਾਰਾਜ ਦਾ ਅੱਜ ਜੋਤੀ ਜੋਤ ਸਮਾਈ ਵੀ ਜੋ ਕਿ ਆਪਾਂ ਅਗਲੇ ਹਫ਼ਤੇ ਮਨਾ ਰਹੇ ਹਾਂ। ਸੋ ਇਹ ਸਾਰਿਆਂ ਨੂੰ ਹੀ ਇਸ ਦਿਨ ਦੀਆਂ ਖੁਸ਼ੀਆਂ ਗੁਰੂ ਮਹਾਰਾਜ ਸਾਹਿਬ ਪ੍ਰਦਾਨ ਕਰੇ। ਔਰ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਹਾਜ਼ਰੀਆਂ ਭਰ ਕੇ ਅੱਜ ਦੇ ਸਤਸੰਗ ਵਿੱਚ ਹਾਜ਼ਰੀਆਂ ਭਰ ਰਹੇ ਨੇ। ਆਓ ਆਪਾਂ PROGRAM ਨੂੰ ਅੱਗੇ ਲੈ ਕੇ ਵਧਦੇ ਹੋਏ ਆਪ ਦੀ ਸੇਵਾ ਵਿੱਚ ਇੱਕ ਸ਼ਬਦ ਤੇ ਥੋੜ੍ਹੇ ਵਿਆਖਿਆ ਨਾਲ PROGRAM ਆਰੰਭ ਕਰਦੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦਾ ਪਾਵਨ ਸ਼ਬਦ ਜੋ ਕਿ ਆਪਣੇ ਸਮਾਜ ਦੇ ਇੱਕ ਉਹ ਦਿਨ ਹੈ ਜਿਸ ਨਾਲ ਸਾਰੇ ਹੀ ਧਰਮਾਂ ਦਾ ਦਿਨ, ਸਾਰਿਆਂ ਦੀ ਹੀ ਇੱਕ ਏਕਤਾ ਦਾ ਦਿਨ। ਔਰ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਹਨਾਂ ਨੂੰ ਬੇਗਮਪੁਰੇ ਦਾ ਸੰਕਲਪ ਦੱਸਿਆ ਹੈ ਕਿ ਸਾਰੇ ਹੀ ਇੱਕ ਮਿੱਕ ਹੋ ਕੇ ਇੱਕ ਧਰਮ ਵਿੱਚ ਇੱਕ ਸਮਾਜ ਬਣ ਕੇ ਖੁਸ਼ੀਆਂ ਪ੍ਰਾਪਤ ਕਰੀਏ ਤੇ ਨਾਲ ਦੀ ਨਾਲ ਉਸ ਮਾਲਕ ਨੂੰ ਯਾਦ ਕਰੀਏ। ਇਸ PROGRAM ਦੇ ਨਾਲ ਆਪਾਂ ਸ਼ੁਰੂ ਕਰਦੇ ਹਾਂ ਅੱਜ ਰਾਗ ਗੌੜੀ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਬੇਗਮਪੁਰਾ ਸ਼ਹਿਰ ਕੋ ਨਾਮ। ਬੇਗਮਪੁਰਾ ਸ਼ਹਿਰ ਕੋ ਨਾਮ, ਦੁਖ ਅੰਦੋਹ ਨਹੀਂ ਤਿਹੁ ਠਾਉ। ਨਾ ਦਸ ਵੀਸ ਖਰਾਜ ਨਾ ਮੂਲ, ਖੌਫ ਨਾ ਖਤਾ ਨਾ ਤਰਸ ਜਵਾਲ। ਅਬ ਮੋਹਿ ਖੂਬ ਵਤਨ ਗਏ ਪਾਏ, ਊਹਾਂ ਗਨੀ ਸਦਾ ਮੇਰੇ ਭਾਈ, ਅਬ ਮੋਹਿ ਖੂਬ ਵਤਨ ਮੇਰੇ ਭਾਈ, ਊਹਾਂ ਖੈਰ ਸਦਾ ਮੇਰੇ ਪਾਏ। ਕਾਇਮ ਦਾਇਮ ਸਦਾ ਪਾਤਸ਼ਾਹੀ, ਏ ਤੁਮ ਨਾ ਸੇ ਏ ਹੋ ਆਏ। ਅਬਾਦਾਨ ਸਦਾ ਮਸ਼ਹੂਰ, ਊਹਾਂ ਗਨੀ ਬਸੇ ਮਾਮੂਰ। ਤਿਉ ਤਿਉ ਸੈਲ ਕਰੇ ਜਿਉ ਪਾਵੇ, ਮਹਿਰੁ ਮਹਿਲ ਨ ਕੋ ਅਟਕਾਵੇ। ਕਹੇ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਕਹੇ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਸ਼ਬਦ ਵਿੱਚ ਬਹੁਤ ਹੀ ਬਹੁਤ ਹੀ ਵੱਡਾ ਜੋ ਸਾਡਾ ਸਮਾਜ ਦੀ ਏਕਤਾ ਔਰ ਸਮਾਜ ਦੇ ਨਾਲ ਨਾਲ ਦੁਨੀਆ ਦੀ ਹੀ ਜੋ ਏਕਤਾ ਵਾਸਤੇ ਸਾਨੂੰ ਉਪਦੇਸ਼ ਦਿੱਤਾ ਹੈ। ਬਹੁਤ ਸਾਰੇ ਬੁਲਾਰਿਆਂ ਤੋਂ ਤੁਸੀਂ ਸਰਵਣ ਕਰੋਗੇ ਕਿ ਇਸ ਦਾ ਮਤਲਬ ਤੇ ਅੱਜ ਦੇ ਜੋ PROGRAM ਵਿੱਚ ਆਪਾਂ ਸਾਰੇ ਸ਼ਾਮਲ ਹੋ ਰਹੇ ਹਾਂ, ਆਪ ਜੀ ਨਾਲ ਸਾਂਝੀ ਕਰਨੇ ਜਾ ਰਿਹਾ ਹਾਂ ਕਿ ਇਹ ਜੋ ਦਿਨ ਹੈ ਸਾਡੇ ਵਾਸਤੇ ਵਿਸਾਖੀ ਵਾਂਗੂ, ਹੋਰ ਧਰਮਾਂ ਵਾਂਗੂ ਇੱਕ ਮਹਾਨ ਦਿਨ ਹੈ। ਅਸੀਂ ਭਾਵੇਂ ਇਹ ਤੋਂ ਅਣਜਾਣ ਹੋ ਗਏ ਹਾਂ, ਸਾਡੇ ਪਰਿਵਾਰਾਂ ਨੇ, ਸਾਡੇ ਸਮਾਜ ਨੇ, ਸਾਡੇ ਆਉਣ ਵਾਲੀ ਪੀੜ੍ਹੀਆਂ ਤੱਕ ਇਸ ਗੱਲ ਨੂੰ ਪੂਰਾ ਦੱਸਿਆ ਨਹੀਂ, ਜਿਹਦੇ ਕਰਕੇ ਅਸੀਂ ਕਈ ਵਾਰੀ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਕਈ ਵਾਰ ਦੱਸਣਾ ਪੈਂਦਾ ਹੈ ਕਿ ਆਹ ਧਰਮ ਕੀ ਹੈ। 1926 ਵਿੱਚ ਇਸ ਦੀ ਨੀਂਹ ਰੱਖੀ ਗਈ ਸੀ, ਜਿਸ ਦਾ ਵਾਸਤੇ 11-12 ਜੂਨ ਦੇ ਵਿੱਚ ਪਿੰਡ ਮੋਗੋਵਾਲ ਤੇ BABU MANGU RAM JI MOGOWALIA ਦੀ ਪ੍ਰਧਾਨਗੀ ਹੇਠ ਇਹ ਬਹੁਤ ਵੱਡੀ ਇੱਕ ਮੀਟਿੰਗ ਹੋਈ, ਜਿਸ ਵਿੱਚ ਬਹੁਤ ਸਾਰੇ ਮਤੇ ਪਾਸ ਕੀਤੇ ਗਏ ਕਿ ਸਾਡੇ ਸਮਾਜ ਨੂੰ ਭਾਈਚਾਰਾ ਕਿੱਦਾਂ ਬਣਾਉਣਾ ਚਾਹੀਦਾ ਹੈ। ਇਸ ਦੇ 53 ਅਸੂਲ ਬਣਾਏ ਸਨ, ਜਿਹਦੇ ਨਾਲ ਉਹਨਾਂ ਨੇ ਦੱਸਿਆ ਹੈ ਕਿ ਸਾਡੇ ਭਾਈਚਾਰੇ ਦੇ ਵਿੱਚ ਪਿਆਰ, ਸਤਿਕਾਰ ਅਤੇ ਸਾਨੂੰ ਏਕਤਾ ਵਾਸਤੇ ਕੀ ਕੀ ਕਰਨਾ ਚਾਹੀਦਾ ਹੈ। ਜਾਣਦੇ ਹਾਂ ਕਿ ਜਿਨ੍ਹਾਂ ਨੇ ਉਸ ਸਮੇਂ ਵਿੱਚ ਸੰਸਥਾਵਾਂ ਕਾਇਮ ਕੀਤੀਆਂ ਸਨ, ਅੱਜ ਉਹ ਭਾਰਤ ਦੇ ਉੱਤੇ ਰਾਜ ਕਰ ਰਹੇ ਨੇ। ਅਸੀਂ ਸਭ ਤੋਂ ਜ਼ਿਆਦਾ ਆਬਾਦੀ ਹੋਣ ਵਾਲੀ ਕੌਮ ਹੈ, ਸਮਾਜ ਹੈ, ਜਿਹੜਾ ਕਿ ਸਾਨੂੰ ਹੀ ਪਾੜਨ ਵਾਸਤੇ ਲੋਕਾਂ ਦੇ ਇੰਨੀ ਹੀ ਜੱਦੋ-ਜਹਿਦ ਲੱਗੀ ਹੋਈ ਹੈ ਕਿ ਜਿੱਦਾਂ ਵੀ ਅਸੀਂ ਖਰੀਦ ਹੁੰਦੇ ਹਾਂ, ਸਾਨੂੰ ਖਰੀਦ ਕੇ ਅੱਜ ਤੱਕ ਆਪਣਾ ਰਾਜ ਕਰੀ ਆ ਰਹੇ ਆ। ਗਲਤੀ ਸਿਰਫ ਇੰਨੀ ਸਾਡੀ ਹੈ ਕਿ ਅਸੀਂ ਆਪਣੇ ਆਪ ਨੂੰ ਨਹੀਂ ਪਹਿਚਾਣ ਰਹੇ। ਗੁਰੂ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਸਾਨੂੰ ਬਹੁਤ ਕੁਛ ਦੱਸਿਆ, ਲੇਕਿਨ ਅਸੀਂ ਫਿਰ ਵੀ ਉਹ ਤੋਂ ਅਣਜਾਣ ਰਹਿੰਦੇ ਹਾਂ। ਬਹੁਤ ਸਾਰਾ ਸਾਡਾ ਸਮਾਜ ਅੱਜ ਕੱਲ੍ਹ ਪੜ੍ਹ ਲਿਖ ਗਿਆ ਹੈ ਔਰ ਜਾਣਦੇ ਨੇ ਸਾਡੇ ਚੰਗਿਆਈਆਂ ਬੁਰਿਆਈਆਂ ਕੀ ਨੇ, ਲੇਕਿਨ ਸਾਨੂੰ ਆਪਣੇ ਆਪ ਨੂੰ ਪਛਾਣਨਾ ਪਏਗਾ ਤਾਂ ਕਿ ਆਪਾਂ ਆਹ ਧਰਮ ਦੇ ਰਸਤੇ ਚੱਲ ਕੇ ਅਸੀਂ ਕਿਸੇ ਵੀ ਡੇਰੇ ਨਾਲ, ਕਿਸੇ ਵੀ ਸਮਾਜ ਨਾਲ ਜਿਹੜੇ ਜੁੜੇ ਵੀ ਹੋਏ ਹਾਂ, ਮੱਥੇ ਟੇਕਦੇ ਹਾਂ ਜਾ ਕੇ, ਪੀਰਾਂ ਪੈਗੰਬਰਾਂ ਦੇ ਵੀ ਜਾ ਕੇ ਜਾਂਦੇ ਹਾਂ, ਲੇਕਿਨ ਜਿੰਨਾ ਚਿਰ ਅਸੀਂ ਆਪਣੇ ਘਰ ਨੂੰ ਨਹੀਂ ਸਵਾਰਾਂਗੇ, ਉਨਾ ਚਿਰ ਸਾਡੀ ਕਿਤੇ ਵੀ ਕਦਰ ਨਹੀਂ ਹੋਏਗੀ। ਸੋ ਇੰਨੇ ਬਚਨਾਂ ਨਾਲ ਕਹਿੰਦਾ ਹੋਇਆ ਕਿ ਬਾਬਿਆਂ ਨੂੰ ਅਰਦਾਸ ਬੇਨਤੀ ਕਰਦਾ ਕਿ ਆਪ ਜੀ ਨੇ ਕੀਰਤਨ ਆਰੰਭ ਕਰਨ, ਉਸ ਤੋਂ ਬਾਅਦ ਫਿਰ ਆਪਾਂ ਬੁਲਾਰਿਆਂ ਨਾਲ ਆਪਣੀ ਜੀ ਸੇਵਾ ਵਿੱਚ ਆਉਣਗੇ ਅਤੇ ਆਪਾਂ ਨੂੰ ਉਹਨਾਂ ਦੀ ਜਾਣਕਾਰੀ ਦੇਣਗੇ ਅਤੇ ਇਸ ਦੇ ਨਾਲ ਹੀ ਆਪਾਂ ਅੱਜ ਦਾ PROGRAM ਵਿੱਚ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਸੋ ਸਾਰਿਆਂ ਨੂੰ ਹੀ ਜੈ ਗੁਰਦੇਵ, ਧੰਨ ਗੁਰਦੇਵ।